ਖੜੀ ਗੱਡੀ 'ਚ ਗੋਲੀਆਂ ਚੱਲ ਗਈਆਂ ਭਾਈ।
ਨਹੀਂ, ਖੜੀ ਕੋਈ ਤੇ ਗੱਲਬਾਤ ਹੋਊਗੀ ਸਰ।
ਕੋਈ ਚੱਕਰ ਨਹੀਂ ਹੈ ਭਾਜੀ, ਪਤਾ ਹੀ ਨਹੀਂ ਸਾਨੂੰ।
ਗੋਲੀਆਂ ਚੱਲੀਆਂ, ਗੱਡੀ 'ਚ ਸੀ ਉਸ ਵਕਤ ਕੋਈ?
ਨਹੀਂ, ਕੋਈ ਨਹੀਂ ਹੈ ਭਾਜੀ, ਖੜੀ ਗੱਡੀ 'ਚ।
ਖੜੀ ਗੱਡੀ ਦੇ ਮਾਰੀ ਹੈ?
ਨਹੀਂ, ਤੁਸੀਂ ਉਸ ਮੌਕੇ ਕਿੱਥੇ ਸੀਗੇ?
ਮੈਂ ਆਪਣੇ ਆਫਿਸ 'ਚ ਬੈਠਾ ਸੀ।
ਤੁਹਾਡੇ ਤੇ ਚਲਾਣ ਆਏ ਸੀ ਬੰਦੇ ਗੋਲੀਆਂ?
ਪਤਾ ਨਹੀਂ ਭਾਜੀ।
ਸਰ, ਕੀ ਕਾਰਨ ਕੀ ਹੈ? ਮਾੜਾ ਦੱਸ ਤਾਂ ਦਿਓ ਜੀ, ਕੀ ਰੰਜਿਸ਼ ਕੀ ਹੈ ਜੀ?
ਖੜੀ ਗੱਡੀ 'ਚ ਗੋਲੀਆਂ ਚੱਲ ਗਈਆਂ ਭਾਜੀ, ਸਾਨੂੰ ਕੋਈ ਚੱਕਰ ਨਹੀਂ ਹੈ ਭਾਜੀ, ਪਤਾ ਹੀ ਨਹੀਂ ਸਾਨੂੰ।
ਨਹੀਂ, ਖੜੀ ਕੋਈ ਤੇ ਗੱਲਬਾਤ ਹੋਊਗੀ ਸਰ।
ਕਿੰਨੇ ਲੋਕ ਸੀਗੇ ਭਾਜੀ ਜਦੋਂ ਗੋਲੀਆਂ ਚੱਲੀਆਂ?
ਪਾਰਕਿੰਗ ਵਾਲੇ ਨੇ ਪਤਾ ਭਾਈ, ਅਸੀਂ ਤੇ ਅੰਦਰ ਬੈਠੇ।
ਨਹੀਂ, ਚਲਾਨ ਦਾ ਕਾਰਨ ਕੀ ਹੈ ਜੀ? ਕੋਈ ਬੰਦੇ ਨਾਲ ਤੁਹਾਡੀ ਰੰਜਿਸ਼ ਹੈ ਜਾਂ ਜਾਣ ਪਛਾਣ ਉਹਨਾਂ?
ਕਿਸੇ ਨਾਲ ਕੋਈ ਰੰਜਿਸ਼ ਨਹੀਂ ਭਾਜੀ।
ਇਹ ਕਦੋਂ ਗੱਡੀ ਖੜੀ
ਗੱਡੀ 'ਚ ਸੀਗਾ ਉਸ ਵਕਤ ਕੋਈ ਗੋਲੀਆਂ ਚੱਲੀਆਂ?
ਕੀ ਨਾਮ ਕੀ ਸਰ ਤੁਹਾਡਾ?
ਇੰਦਰਜੀਤ ਭਾਜੀ।
ਕਾਹਦਾ ਕੰਮ ਸਰ?
ਇਮੀਗ੍ਰੇਸ਼ਨ ਦਾ ਭਾਜੀ।
ਭਾਜੀ, ਜਦੋਂ ਗੋਲੀਆਂ ਚੱਲੀਆਂ, ਗੱਡੀ 'ਚ ਸੀ ਉਸ ਵਕਤ ਕੋਈ?
ਨਹੀਂ, ਕੋਈ ਨਹੀਂ ਹੈ ਭਾਜੀ, ਖੜੀ ਗੱਡੀ 'ਚ।
ਖੜੀ ਗੱਡੀ ਦੇ ਮਾਰੀ ਹੈ?
ਨਹੀਂ, ਤੁਸੀਂ ਉਸ ਮੌਕੇ ਕਿੱਥੇ ਸੀਗੇ?
ਮੈਂ ਆਪਣੇ ਆਫਿਸ 'ਚ ਬੈਠਾ ਸੀ।
ਕਿੰਨੇ ਰੌਂਦ ਫਾਇਰ ਹੋਏ?
ਇਹ ਤਾਂ ਭਾਜੀ ਹੁਣ ਪਤਾ ਨਹੀਂ, ਹੁਣ ਤੇ ਫੋਰੈਂਸਿਕ ਵਾਲੇ।
ਬਾਈ ਜੀ, ਕੀ ਲੱਗਦਾ ਕਿੰਨੇ ਚਲਾਈਆਂ ਹੋਣਗੀਆਂ, ਤੁਹਾਨੂੰ ਕੋਈ ਸ਼ੱਕ ਕਿਸੇ ਤੇ?
ਕੋਈ ਕਿਸੇ ਦਾ ਕੋਈ ਫੋਨ ਆਇਆ ਹੋਵੇ?
ਕਿੰਨੀਆਂ ਕੁ ਗੋਲੀਆਂ ਚੱਲੀਆਂ,
ਭਾਈ, ਕਿਸੇ ਦਾ ਕੋਈ ਕਾਲ ਨਹੀਂ।
ਨਹੀਂ, ਕੋਈ ਤੁਹਾਨੂੰ ਕੋਈ ਲੱਗਦਾ ਹੈ ਕਿ ਤੁਹਾਡੇ ਨਾਲ ਕੋਈ ਰੰਜਿਸ਼ ਹੈ ਜਾਂ ਕਿਸੇ ਦੀ ਜਾਂ ਕੋਈ ਕਾਰਨ ਹੈ?
ਹੈ ਹੀ ਨਹੀਂ ਭਾਜੀ।
ਨਹੀਂ, ਗੱਡੀਆਂ ਤੇ ਇੱਥੇ ਭਾਜੀ ਬਹੁਤ ਲੱਗੀਆਂ, ਘੱਟੋ ਘੱਟ ਪਾਰਕਿੰਗ 'ਚ 50 ਗੱਡੀ ਲੱਗੀ, ਤੁਹਾਡੀ ਗੱਡੀ ਤੇ ਕੋਈ ਗੋਲੀਆਂ ਟਾਰਗੇਟ ਕੀਤੀਆਂ ਗਈਆਂ?
ਪੁਲਿਸ ਵਾਲੇ ਕਰਨਗੇ ਭਾਈ, ਉਹੀ ਦੱਸਣਗੇ। ਚਲੋ ਠੀਕ ਹੈ।
ਸਾਡੇ ਕੋਲ ਨਾ 12, 12:15 ਇਹ ਇਨਫੋਰਮੇਸ਼ਨ ਆਈ ਆ ਕਿ ਪਾਰਕਿੰਗ ਦੇ ਵਿੱਚ ਫਾਇਰਿੰਗ ਹੋ ਗਈ ਆ। ਇੱਥੇ ਜਦੋਂ ਆਏ ਆ, ਡੈਲਟਾ ਚੈਂਬਰ ਦੇ ਵਿੱਚ ਇੰਦਰਜੀਤ ਸਿੰਘ ਨਾਮਕ ਇੱਕ ਇਮੀਗ੍ਰੇਸ਼ਨ ਦਾ ਕੰਮ ਆ ਉਹਨਾਂ ਦਾ, ਤੇ ਉਹਨਾਂ ਦੱਸਿਆ ਵੀ ਮੇਰੀ ਗੱਡੀ ਪਾਰਕਿੰਗ 'ਚ ਚਿੱਟੇ ਰੰਗ ਦੀ ਖੜੀ ਸੀਗੀ ਤੇ ਲਿੰਕ ਰੋਡ ਰਾਹੀਂ ਤਿੰਨ ਮੋਨੇ, ਇੱਕ ਸਰਦਾਰ ਤੇ ਦੋ ਮੋਨੇ ਨੌਜਵਾਨ ਮੋਟਰਸਾਈਕਲ ਤੇ ਆਏ ਤੇ ਪਿਛਲੇ ਪਾਸੇ ਸ਼ੀਸ਼ੇ 'ਚ ਫਾਇਰ ਕਰਕੇ ਚਲੇ ਗਏ, ਫਰਾਰ ਹੋ ਗਏ।
ਤੇ ਜਦੋਂ ਗੋਲੀਆਂ ਚੱਲੀਆਂ, ਉਸ ਵਕਤ ਗੱਡੀ 'ਚ ਕੋਈ ਤੈਨਾਤ ਸੀ, ਮੌਜੂਦ ਸੀ?
ਨਹੀਂ, ਕੋਈ ਉੱਧਰ ਪੈਸੇ ਗੱਡੀ ਪਾਰਕਿੰਗ 'ਚ ਖੜੀ ਸੀ।
ਜਿਹੜੇ ਗੱਡੀ ਦੇ ਮਾਲਕ ਨੇ, ਉਹਨਾਂ ਦੱਸਿਆ ਕਿ ਕੋਈ ਕਿਸੇ ਨੇ ਰੰਜਿਸ਼ ਵਗੈਰਾ ਜਾਂ ਸ਼ੱਕ ਕੋਈ?
ਹੁਣ ਤਸਦੀਕ ਹੁੰਦੇ ਗਾਂਹ ਤਫਤੀਸ਼ ਹੁੰਦੀ ਹੈ, ਜੋ ਵੀ ਤੁਹਾਡੇ ਸਾਹਮਣੇ ਦੱਸ।
ਕਿੰਨੇ
ਕਿੰਨੇ ਖੋਲ ਬਰਾਮਦ ਹੋਏ ਜੀ?
ਪਿਛਲੇ ਪਾਸੇ ਹੋਏ ਆ। ਸਾਡੇ ਕੋਲ ਇੱਕ ਪੇਂਦਾ ਮਿਲਿਆ ਸਿਰਫ ਕੱਲਾ ਇੱਕ, ਬਾਕੀ ਉਹਦੇ ਸ਼ੀਸ਼ਿਆਂ ਦੇ ਵਿੱਚ ਜਿਹੜੇ ਧੱਸੇ ਪਏ ਆ ਜੀ।
ਤੇ ਗੱਲ ਕਰੀਏ ਕਿੰਨੇ ਫਾਇਰ ਹੋਏ?
ਦੇਖ ਸਕਦੇ ਹੋ ਮੌਕੇ ਦੇ ਜਿਹੜੇ ਖੋਲ ਆ ਬਰਾਮਦ ਹੋਏ ਨੇ।
ਤਿੰਨ ਕੁ ਫਾਇਰ ਹੋਏ ਆ ਤੇ ਬਾਕੀ ਜਾਂਚ ਕਰ ਰਹੇ ਫਾਇਰ ਜਾਂਚ ਟੀਮ ਸਾਡੇ ਥਾਣੇ ਆ ਗਈ।
ਭਾਈ, ਸੀਸੀਟੀਵੀ ਹੈ ਇੱਥੇ ਜਿੱਥੋਂ ਆਰੋਪੀਆਂ ਬਾਰੇ ਪਤਾ ਲੱਗ ਸਕਦਾ ਹੈ?
ਹਾਂਜੀ।
ਸੀਸੀਟੀਵੀ?
ਤਫਤੀਸ਼ ਹੋ ਰਹੀ ਹੈ ਜੀ, ਤਫਤੀਸ਼ ਹਰੇਕ ਐਂਗਲ ਤੋਂ ਤਫਤੀਸ਼ ਹੋ ਰਹੀ ਹੈ। ਉਸ ਤੋਂ ਬਾਅਦ ਜੋ ਸਾਹਮਣੇ ਸੱਚਾਈ ਹੈ ਤਾਂ ਦੱਸੀ ਜਾਊਗੀ।
ਫਾਇਰ ਪਾਰਕਿੰਗ 'ਚ
ਫਾਇਰ ਉਹਦੇ ਪਿਛਲੇ ਪਾਸੇ ਤੇ ਆਇਆ।
ਟਰੈਵਲ ਏਜੰਟ ਦਾ ਕੰਮ ਕਰਦੇ ਜਾਂ ਕਿਸੇ ਦਾ ਲੈਣ ਦੇਣ ਹੋਵੇ, ਨਹੀਂ ਕੋਈ ਲੈਣ ਦੇਣ ਦਾ ਮਾਮਲਾ ਹੋਵੇ।
ਸਕਦੇ ਸਰ, ਉਹ ਥਾਣੇ ਗਏ ਆ, ਜਿਹੜੀ ਫਾਇਰ ਜਾਂਚ ਦੀ ਜਿਹੜੀ ਟੀਮ ਆਈ ਆ ਉਹ ਦੇਖੂਗੀ, ਜੋ ਤਫਤੀਸ਼ ਹੋਊਗੀ ਤੁਹਾਡੇ ਸਾਹਮਣੇ।
ਬਲਵਿੰਦਰ ਜੀ।